ਕਾਨੜੇ ਕੀ ਵਾਰ ਮਹੱਲਾ ਚੌਥਾ। ਮੂਸੇ ਕੀ ਵਾਰ ਕੀ ਧੁਨੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਚੌਥਾ। ਰਾਮ ਨਾਮ ਨਿਧਾਨ ਹਰਿ ਗੁਰਮਤਿ ਰਖ ਉਰ ਧਾਰ। ਦਾਸਨ ਦਾਸਾ ਹੋਇ ਰਹੋ ਹਉਮੈ ਵਿਖਿਆ ਮਾਰ। ਜਨਮ ਪਦਾਰਥ ਜੀਤਿਆ ਕਦੇ ਨ ਆਵੇ ਹਾਰ। ਧੰਨ ਧੰਨ ਵਡਭਾਗੀ ਨਾਨਕਾ ਜਿਨ ਗੁਰਮਤਿ ਹਰਿ ਰਸ ਸਾਰ। ਮਹੱਲਾ ਚੌਥਾ। ਗੋਬਿੰਦ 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 ਹਰਿ ਗੋਬਿੰਦ ਗੁਣੀ ਨਿਧਾਨ। ਗੋਬਿੰਦ ਗੋਬਿੰਦ ਗੁਰਮਤਿ ਧਿਆਈਏ ਤਾਂ ਦਰਗਹਿ ਪਾਈਏ ਮਾਨ। ਗੋਬਿੰਦ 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 ਜਪ ਮੁਖ ਉਜਲਾ ਪ੍ਰਧਾਨ। ਨਾਨਕ ਗੁਰ ਗੋਬਿੰਦ ਹਰਿ ਜਿਤੁ ਮਿਲ ਹਰਿ ਪਾਇਆ ਨਾਮ। ਪਉੜੀ। ਤੂੰ ਆਪੇ ਹੀ ਸਿੱਧ ਸਾਧ ਕੋ, ਤੂੰ ਆਪੇ ਹੀ ਜੋਗ ਜੋਗੀਆ। ਤੂੰ ਆਪੇ ਹੀ ਰਸ ਰਸੀਅੜਾ, ਤੂੰ ਆਪੇ ਹੀ ਭੋਗ ਭੋਗੀਆ। ਤੂੰ ਆਪੇ ਆਪ ਵਰਤਦਾ, ਤੂੰ ਆਪੇ ਕਰੇ ਸੁ ਹੋਗੀਆ। ਸਤ ਸੰਗਤ ਸਤਿਗੁਰ ਧੰਨ ਧੰਨੋ ਧੰਨ ਧੰਨ ਧੰਨੋ ਜਿਤ ਮਿਲ ਹਰਿ ਬੁਲਗ ਬਲੋਗੀਆ। ਸਭ ਕਹੋ ਮੁਖੋ ਹਰਿ ਹਰਿ ਹਰੇ ਹਰਿ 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 ਹਰੇ ਹਰਿ ਬੋਲਤ ਸਭ ਪਾਪ ਲਹੋਗੀਆ। ਸ਼ਲੋਕ ਮਹੱਲਾ ਚੌਥਾ। ਹਰਿ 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 ਨਾਮ ਹੈ ਗੁਰਮੁਖ ਪਾਵੇ ਕੋਇ। ਹਉਮੈ ਮਮਤਾ ਨਾਸ ਹੈ ਹੋਏ ਦੁਰਮਤਿ ਕੱਢੇ ਧੋਇ। ਨਾਨਕ ਅਨਦਿਨ ਗੁਣ ਉਚਰੇ ਜਿਨ ਕੋ ਧੁਰ ਲਿਖਿਆ ਹੋਏ। ਮਹੱਲਾ ਚੌਥਾ। ਹਰਿ ਆਪੇ ਆਪ ਦਇਆਲ ਹਰਿ ਆਪੇ ਕਰੇ ਸੋ ਹੋਏ। ਹਰਿ ਆਪੇ ਆਪ ਵਰਤਦਾ ਹਰਿ ਜੇਵਡ ਅਵਰ ਨ ਕੋਇ। ਜੋ ਹਰਿ ਪ੍ਰਭ ਭਾਵੇ ਸੋ ਥੀਏ ਜੋ ਹਰਿ ਪ੍ਰਭ ਕਰੇ ਸੋ ਹੋਏ। ਕੀਮਤਿ ਕਿਨੈ ਨ ਪਾਈਆ ਬੇਅੰਤ ਪ੍ਰਭੂ ਹਰਿ ਸੋਇ। ਨਾਨਕ ਗੁਰਮੁਖ ਹਰਿ ਸਲਾਹੀਆ ਤਨ ਮਨ ਸੀਤਲ ਹੋਏ। ਪਉੜੀ। ਸਭ ਜੋਤ ਤੇਰੀ ਜਗ ਜੀਵਨਾ ਤੂੰ ਘਟਿ ਘਟਿ ਹਰਿ ਰੰਗ ਰੰਗਣਾ। ਸਭ ਧਿਆਵੇ ਤੁਧੁ ਮੇਰੇ ਪ੍ਰੀਤਮਾ ਤੂੰ ਸਤਿ ਸਤਿ ਪੁਰਖ ਨਿਰੰਜਨਾ। ਇਕ ਦਾਤਾ ਸਭ ਜਗਤ ਭਿਖਾਰੀਆ ਹਰਿ ਜਾਚੈ ਸਭ ਮੰਗ ਮੰਗਣਾ। ਸੇਵਕ ਠਾਕੁਰ ਸਭ ਤੁਹਿ ਤੁਹਿ ਗੁਰਮਤਿ ਹਰਿ ਚੰਗ ਚੰਗਣਾ। ਸਭ ਕਹੋ ਮੁਖੋਂ ਰਿਖੀਕੇਸ਼ ਹਰੇ ਰਿਖੀਕੇਸ਼ ਹਰੇ ਜਿਤੁ ਭਾਵੇ ਸਭ ਫਲ ਫਲਣਾ। ਸ਼ਲੋਕ ਮਹੱਲਾ ਚੌਥਾ। ਹਰਿ ਹਰਿ ਨਾਮ ਧਿਆਏ ਮਨ ਹਰਿ ਦਰਗਹਿ ਪਾਵੇ ਮਾਨ। ਜੋ ਇੱਛੇ ਸੋ ਫਲ ਪਾਈਸੀ ਗੁਰ ਸ਼ਬਦੀ ਲਗੇ ਧਿਆਨ। ਕਿਲਬਿਖ ਪਾਪ ਸਭ ਕਟੀਏ ਹਉਮੈ ਚੁੱਕੇ ਗੁਮਾਨ। ਗੁਰਮੁਖ ਕਮਲ ਵਿਗਸਿਆ ਸਭ ਆਤਮ ਬ੍ਰਹਮ ਪਛਾਨ। ਹਰਿ ਹਰਿ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰਿ ਨਾਮ।
ਮਹੱਲਾ ਚੌਥਾ। ਹਰ ਹਰ ਨਾਮ ਪਵਿੱਤ ਹੈ, ਨਾਮ ਜਪਤ ਦੁਖ ਜਾਏ। ਜਿਨ ਕੋ ਪੂਰਬ ਲਿਖਿਆ ਤਿਨ ਮਨ ਵਸਿਆ ਆਏ। ਸਤਿਗੁਰ ਕੈ ਭਾਣੇ ਜੋ ਚੱਲੇ ਤਿਨ ਦਾਲਦ ਦੁਖ ਲਹਿ ਜਾਏ। ਆਪਣੇ ਭਾਣੇ ਕਿਨੇ ਨਾ ਪਾਇਓ ਜਨ ਵੇਖੋ ਮਨ ਪਤਿਆਏ। ਜਨ ਨਾਨਕ ਦਾਸਨ ਦਾਸ ਹੈ ਜੋ ਸਤਿਗੁਰ ਆਗੇ ਪਾਏ। ਪਉੜੀ। ਤੂੰ ਥਾਨ ਥਨੰਤਰ ਭਰਪੂਰ ਹੈ ਕਰਤੇ, ਸਭ ਤੇਰੀ ਬਣਤ ਬਣਾਵਣੀ। ਰੰਗ ਭਰੰਗ ਸਿਸ਼ਟ ਸਭ ਸਾਜੀ, ਬਹੁ ਬਹੁ ਬਿਧ ਭਾਂਤ ਉਪਾਵਣੀ। ਸਭ ਤੇਰੀ ਜੋਤ ਜੋਤੀ ਵਿੱਚ ਵਰਤੈ, ਗੁਰਮਤਿ ਤੁਧੇ ਲਾਵਣੀ। ਜਿਨ ਹੋਏ ਦਿਆਲ ਤਿਨ ਸਤਿਗੁਰ ਮੇਲੇ, ਮੁਖ ਗੁਰਮੁਖ ਹਰਿ ਸਮਝਾਵਣੀ। ਸਭ ਬੋਲੋ ਰਾਮ ਰਮੋ ਸ੍ਰੀ ਰਾਮ ਰਮੋ, ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ। ਸ਼ਲੋਕ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਰਸ, ਹਰ ਅੰਮ੍ਰਿਤ ਹਰ ਉਰ ਧਾਰ। ਵਿੱਚ ਸੰਗਤ ਹਰਿ ਪ੍ਰਭ ਵਰਤਦਾ, ਬੁਝੋ ਸ਼ਬਦ ਵਿਚਾਰ। ਮਨ ਹਰ ਹਰ ਨਾਮ ਧਿਆਇਆ, ਬਿਖ ਹਉਮੈ ਕੱਢੀ ਮਾਰ। ਜਿਨ ਹਰ ਹਰ ਨਾਮ ਨ ਚੇਤਿਓ, ਤਿਨ ਜੂਏ ਜਨਮ ਸਭ ਹਾਰ। ਗੁਰ ਤੁਠੇ ਹਰ ਚਿਤਾਇਆ, ਹਰ ਨਾਮਾ ਹਰ ਉਰ ਧਾਰ। ਜਨ ਨਾਨਕ ਤੇ ਮੁਖ ਉਜਲੇ, ਤਿਤ ਸੱਚੇ ਦਰਬਾਰ। ਮਹੱਲਾ ਚੌਥਾ। ਹਰ ਕੀਰਤ ਉਤਮ ਨਾਮ ਹੈ, ਵਿੱਚ ਕਲਯੁਗ ਕਰਣੀ ਸਾਰ। ਮਤ ਗੁਰਮਤਿ ਕੀਰਤ ਪਾਈਏ, ਹਰ ਨਾਮਾ ਹਰ ਉਰ ਧਾਰ। ਵਡਭਾਗੀ ਜਿਨ ਹਰ ਧਿਆਇਆ, ਤਿਨ ਸਉਪਿਆ ਹਰ ਭੰਡਾਰ। ਬਿਨ ਨਾਵੇਂ ਜੇ ਕਰਮ ਕਮਾਵਣੇ, ਨਿਤ ਹਉਮੈ ਹੋਏ ਖੁਆਰ। ਜਲ ਹਸਤੀ ਮਲ ਨਿਵਾਲੀਏ, ਜਲ ਹਸਤੀ ਮਲ ਨਿਵਾਲੀਏ, ਸਿਰ ਭੀ ਫਿਰ ਪਾਵੇ ਛਾਰ। ਹਰ ਮੇਲੋ ਸਤਿਗੁਰ ਦਇਆ ਕਰ, ਮਨ ਵਸੇ ਏਕੰਕਾਰ। ਜਿਨ ਗੁਰਮੁਖ ਸੁਣ ਹਰ ਮੰਨਿਆ, ਜਨ ਨਾਨਕ ਤਿਨ ਜੈਕਾਰ। ਪਉੜੀ। ਰਾਮ ਨਾਮ ਵਖਰ ਹੈ ਉਤਮ, ਹਰ ਨਾਇਕ ਪੁਰਖ ਹਮਾਰਾ। ਹਰ ਖੇਲ ਕੀਆ ਹਰ ਆਪੇ ਵਰਤੇ, ਸਭ ਜਗਤ ਕੀਆ ਵਣਜਾਰਾ। ਸਭ ਜੋਤ ਤੇਰੀ ਜੋਤੀ ਵਿੱਚ ਕਰਤੇ, ਸਭ ਸੱਚ ਤੇਰਾ ਪਸਾਰਾ। ਸਭ ਧਿਆਵੈ ਤੁਧ ਸਫਲ ਸੇ ਗਾਵੇ ਗੁਰਮਤਿ ਹਰਿ ਨਿਰੰਕਾਰਾ। ਸਭ ਚਉ ਮੁਖੋਂ ਜਗਨਾਥ ਜਗਨਾਥ ਜਗ ਜੀਵਨੋ, ਜਿਤ ਭਵਜਲ ਪਾਰ ਉਤਾਰਾ। ਸ਼ਲੋਕ ਮਹੱਲਾ ਚੌਥਾ। ਹਮਰੀ ਜਿਹਬਾ ਏਕ ਪ੍ਰਭ, ਹਰਿ ਕੇ ਗੁਣ ਅਗਮ ਅਥਾਹ। ਹਮ ਕਿਉ ਕਰ ਜਪੈ ਇਆਣਿਆ, ਹਰਿ ਤੁਮ ਵਡ ਅਗੰਮ ਅਗਾਹ। ਹਰਿ ਦੇਹੁ ਪ੍ਰਭੂ ਮਤਿ ਉਤਮਾ, ਗੁਰ ਸਤਿਗੁਰੂ ਕੈ ਪਗ ਪਹਾ। ਸਤ ਸੰਗਤ ਹਰਿ ਮੇਲ ਪ੍ਰਭ, ਹਮ ਪਾਪੀ ਸੰਗ ਤਰਾਹ। ਜਨ ਨਾਨਕ ਕਉ ਹਰਿ ਬਖਸ਼ ਲੇਹੁ, ਹਰਿ ਤੁਠੇ ਮੇਲ ਮਿਲਾਹ। ਹਰਿ ਕਿਰਪਾ ਕਰ ਸੁਣ ਬੇਨਤੀ, ਹਮ ਪਾਪੀ ਕਿਰਮ ਤਰਾਹ। ਮਹੱਲਾ ਚੌਥਾ। ਹਰਿ ਕਰੋ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਮੇਲ ਦਿਆਲ। ਗੁਰ ਸੇਵਾ ਹਰਿ ਹਮ ਪਾਈਆ, ਹਰਿ ਹੋਆ ਹਰਿ ਕਿਰਪਾਲ। ਸਭ ਆਸਾ ਮਨਸਾ ਵਿਸਰੀ, ਮਨ ਚੂਕਾ ਆਲ ਜੰਜਾਲ। ਗੁਰ ਤੁਠੇ ਨਾਮ ਦ੍ਰਿੜ੍ਹਾਇਆ, ਹਮ ਕੀਏ ਸ਼ਬਦ ਨਿਹਾਲ। ਜਨ ਨਾਨਕ ਤੁਟ ਧਨ ਪਾਇਆ, ਹਰਿ ਨਾਮਾ ਹਰਿ ਧਨ ਮਾਲ। ਪਉੜੀ। ਹਰਿ ਤੁਮ ਵਡ ਵਡੇ ਵਡੇ ਵਡ ਊਚੇ, ਸਭ ਊਪਰ ਵੱਡੇ ਵਡੋਨਾ। ਜੋ ਧਿਆਵੇ ਹਰਿ ਅਪਰੰਪਰ, ਹਰਿ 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 ਧਿਆਏ ਹਰੇ ਤੇ ਹੋਨਾ। ਜੋ ਗਾਵੇ ਸੁਣੇ ਤੇਰਾ ਜਸ ਸੁਆਮੀ, ਤਿਨ ਕਾਟੇ ਪਾਪ ਕਟੋਨਾ। ਤੁਮ ਜੈਸੇ ਹਰਿ ਪੁਰਖ ਜਾਣੇ, ਮਤ ਗੁਰਮਤਿ ਮੁਖ ਵਡ ਵਡ ਭਾਗ ਵਡੋਨਾ। ਸਭ ਧਿਆਵੋ ਆਦਿ ਸਤੇ ਜੁਗਾਦਿ ਸਤੇ, ਪਰਤਖ ਸਤੇ ਸਦਾ ਸਦਾ ਸਤੇ, ਜਨ ਨਾਨਕ ਦਾਸ ਦਸੋਨਾ। ਸ਼ਲੋਕ ਮਹੱਲਾ ਚੌਥਾ। ਹਮਰੇ ਹਰਿ ਜਗ ਜੀਵਨਾ, ਹਰਿ ਜਪਿਓ ਹਰਿ ਗੁਰਮੰਤ। ਹਰਿ ਅਗੰਮ ਅਗੋਚਰ ਅਗੰਮ, ਹਰਿ ਹਰਿ ਮਿਲਿਆ ਆਏ ਅਚਿੰਤ। ਹਰਿ ਆਪੇ ਘਟ ਘਟ ਵਰਤਦਾ, ਹਰਿ ਆਪੇ ਆਪ ਬੇਅੰਤ। ਹਰਿ ਆਪੇ ਸਭ ਰਸ ਭੋਗਦਾ, ਹਰਿ ਆਪੇ ਕਵਲਾ ਕੰਤ। ਹਰਿ ਆਪੇ ਭਿਖਿਆ ਪਾਇਂਦਾ, ਸਭ ਸਿਸ਼ਟ ਉਪਾਈ ਜੀ ਜੰਤ। ਹਰਿ ਦੇਵ ਦਾਨ ਦਿਆਲ ਪ੍ਰਭ, ਹਰਿ ਮੰਗੇ ਹਰਿ ਜਨ ਸੰਤ। ਜਨ ਨਾਨਕ ਕੇ ਪ੍ਰਭ ਆਏ ਮਿਲ, ਹਮ ਗਾਵੇ ਹਰਿ ਗੁਣ ਛੰਤ। ਮਹੱਲਾ ਚੌਥਾ। ਹਰਿ ਪ੍ਰਭ ਸੱਜਣ ਨਾਮ ਹਰਿ, ਮੈਂ ਮਨ ਤਨ ਨਾਮ ਸਰੀਰ। ਸਭ ਆਸਾ ਗੁਰਮੁਖ ਪੂਰੀਆਂ, ਜਨ ਨਾਨਕ ਸੁਣ ਹਰਿ ਧੀਰ। ਪਉੜੀ। ਹਰਿ ਉਤਮ ਹਰਿਆ ਨਾਮ ਹੈ, ਹਰਿ ਪੁਰਖ ਨਿਰੰਜਨ ਮੌਲਾ। ਜੋ ਜਪਦੇ ਹਰਿ ਹਰਿ ਦਿਨਸ ਰਾਤ, ਤਿਨ ਸੇਵੇ ਚਰਨ ਨਿਤ ਕੌਲਾ। ਨਿਤ ਸਾਰ ਸਮਾਲੇ ਸਭ ਜੀ ਜੰਤ, ਹਰਿ ਵਸੇ ਨਿਕਟ ਸਭ ਜੌਲਾ। ਸੋ ਬੂਝੇ ਜਿਸ ਆਪ ਬੁਝਾਈਸੀ, ਜਿਸ ਸਤਿਗੁਰ ਪੁਰਖ ਪ੍ਰਭ ਸੌਲਾ। ਸਭ ਗਾਵੋ ਗੁਣ ਗੋਬਿੰਦ ਹਰੇ, ਗੋਬਿੰਦ ਹਰੇ, ਗੋਬਿੰਦ ਹਰੇ, ਗੁਣ ਗਾਵਤ ਗੁਣੀ ਸਮੋਲਾ। ਸ਼ਲੋਕ ਮਹੱਲਾ ਚੌਥਾ। ਸੁਤਿਆਂ ਹਰਿ ਪ੍ਰਭ ਚੇਤ ਮਨ, ਹਰਿ ਸਹਿਜ ਸਮਾਧਿ ਸਮਾਏ। ਜਨ ਨਾਨਕ ਹਰਿ ਹਰਿ ਚਾਉ ਮਨ, ਗੁਰ ਤੁਠਾ ਮੇਲੇ ਮਾਏ। ਮਹੱਲਾ ਚੌਥਾ। ਹਰਿ ਇਕਸ ਸੇਤੀ ਪਿਰਹੜੀ, ਹਰਿ ਏਕੋ ਮੇਰੇ ਚਿੱਤ। ਜਨ ਨਾਨਕ ਇਕ ਆਧਾਰ ਹਰਿ, ਪ੍ਰਭ ਏਕਸ ਤੇ ਗਤ ਪਤ। ਪਉੜੀ। ਪੰਚੇ ਸ਼ਬਦ ਵਜੇ ਮਤਿ ਗੁਰਮਤਿ, ਵਡਭਾਗੀ ਅਨਹਦ ਵਜਿਆ।
ਆਨੰਦ ਮੂਲ ਰਾਮ ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਆਦਿ ਜੁਗਾਦਿ ਵੇਸ ਹਰਿ ਏਕੋ ਮਤਿ, ਗੁਰਮਤਿ ਹਰਿ ਪ੍ਰਭ ਭਜਿਆ। ਹਰਿ ਦੇਵ ਦਾਨ ਦਿਆਲ ਪ੍ਰਭ, ਜਨ ਰਾਖੋ ਹਰਿ ਪ੍ਰਭ ਲੱਜਿਆ। ਸਭ ਧੰਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ ਜਿਤ ਮਿਲ ਹਰਿ ਪੜਦਾ ਕੱਜਿਆ। ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੇ ਸੁਭਰ ਭਰੇ ਵਹਨ। ਜਿਨ੍ਹਾਂ ਸਤਿਗੁਰੂ ਮੰਨਿਆ, ਜਨ ਨਾਨਕ ਵਡਭਾਗ ਲਹਨ। ਮਹੱਲਾ ਚੌਥਾ। ਹਰਿ ਹਰਿ ਨਾਮ ਅਸੰਖ ਹਰਿ, ਹਰਿ ਕੇ ਗੁਣ ਕਥਨ ਨ ਜਾਏ। ਹਰਿ ਹਰਿ ਅਗੰਮ ਅਗਾਧ ਹਰਿ ਜਨ ਕਿਤ ਬਿਧਿ ਮਿਲੇ ਮਿਲਾਏ। ਹਰਿ ਹਰਿ ਜਸ ਜਪਤ ਜਪੰਤ ਜਨ ਇਕ ਤਿਲ ਨਹੀਂ ਕੀਮਤ ਪਾਏ। ਜਨ ਨਾਨਕ ਹਰਿ ਅਗੰਮ ਪ੍ਰਭ ਹਰਿ ਮੇਲ ਲੇਹੁ ਲੜਿ ਲਾਏ। ਪਉੜੀ। ਹਰਿ ਅਗੰਮ ਅਗੋਚਰ ਅਗੰਮ ਹਰਿ, ਕਿਉ ਕਰ ਹਰਿ ਦਰਸ਼ਨ ਭਿਖਾ। ਕਿਛ ਵਖਰ ਹੋਏ ਸੋ ਵਰਨੀਏ, ਤਿਸ ਰੂਪ ਨ ਰਿਖਾ। ਜਿਸ ਬੁਝਾਏ ਆਪ ਬੁਝਾਏ ਦੇ ਸੋਈ ਜਨ ਦਿਖਾ। ਸਤਿ ਸੰਗਤਿ ਸਤਿਗੁਰ ਚਟਸਾਲ ਹੈ, ਜਿਤ ਹਰਿ ਗੁਣ ਸਿਖਾ। ਧੰਨ ਧੰਨ ਸੁ ਰਸਨਾ ਧੰਨ ਕਰ ਧੰਨ ਸੁ ਪਾਧਾ ਸਤਿਗੁਰੂ, ਜਿਤ ਮਿਲ ਹਰਿ ਲੇਖਾ ਲਿਖਾ। ਸ਼ਲੋਕ ਮਹੱਲਾ ਚੌਥਾ। ਹਰਿ ਹਰਿ ਨਾਮ ਅੰਮ੍ਰਿਤ ਹੈ, ਹਰਿ ਜਪੀਐ ਸਤਿਗੁਰ ਭਾਏ। ਹਰਿ ਹਰਿ ਨਾਮ ਪਵਿੱਤ ਹੈ, ਹਰਿ ਜਪਤ ਸੁਨਤ ਦੁਖ ਜਾਏ। ਹਰਿ ਨਾਮ ਤਿਨੀ ਅਰਾਧਿਆ, ਜਿਨ ਮਸਤਕ ਲਿਖਿਆ ਧੁਰ ਪਾਏ। ਹਰਿ ਦਰਗਹਿ ਜਨ ਪਨਾਈਅਨ, ਜਿਨ ਹਰਿ ਮਨ ਵਸਿਆ ਆਏ। ਜਨ ਨਾਨਕ ਤੇ ਮੁਖ ਉਜਲੇ, ਜਿਨ ਹਰਿ ਸੁਣਿਆ ਮਨ ਭਾਏ। ਮਹੱਲਾ ਚੌਥਾ। ਹਰਿ ਹਰਿ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਨ ਧੁਰ ਮਸਤਕ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਤਨ ਮਨ ਸੀਤਲ ਹੋਇਆ, ਸ਼ਾਂਤ ਵਸੀ ਮਨ ਆਏ। ਨਾਨਕ ਹਰਿ ਹਰਿ ਚਉਧਿਆ, ਸਭ ਦਾਲਦ ਦੁਖ ਲਹਿ ਜਾਏ। ਪਉੜੀ। ਹਉ ਵਾਰਿਆ ਤਿਨ ਕੋ ਸਦਾ ਸਦਾ, ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਦੇਖਿਆ। ਤਿਨ ਕੋ ਮਿਲਿਆ ਮੇਰਾ ਸਤਿਗੁਰੂ, ਜਿਨ ਕੋ ਧੁਰ ਮਸਤਕ ਲੇਖਿਆ। ਹਰਿ ਅਗੰਮ ਧਿਆਇਆ ਗੁਰਮਤਿ, ਤਿਸ ਰੂਪ ਨਹੀਂ ਪ੍ਰਭ ਰੇਖਿਆ। ਗੁਰ ਬਚਨ ਧਿਆਇਆ ਜਿਨ੍ਹਾਂ ਅਗੰਮ ਹਰਿ, ਤੇ ਠਾਕੁਰ ਸੇਵਕ ਰਲ ਏਕਿਆ। ਸਭ ਕਹੋ ਮੁਖੋ ਨਰ ਨਰਹਰੇ ਨਰ ਨਰਹਰੇ ਨਰ ਨਰਹਰੇ, ਹਰਿ ਲਾਹਾ ਹਰਿ ਭਗਤ ਵਿਸੇਖਿਆ। ਸ਼ਲੋਕ ਮਹੱਲਾ ਚੌਥਾ। ਰਾਮ ਨਾਮ ਰਮ ਰਵ ਰਹੇ, ਰਮ ਰਾਮੋ ਰਾਮ ਰਮੀਤ। ਘਟ ਘਟ ਆਤਮ ਰਾਮ ਹੈ, ਪ੍ਰਭ ਖੇਲ ਕੀਓ ਰੰਗ ਰੀਤ।
ਹਰਿ ਨਿਕਟ ਵਸੇ ਜਗ ਜੀਵਨਾ, ਪਰਗਾਸ ਕੀਓ ਗੁਰ ਮੀਤ। ਹਰਿ ਸੁਆਮੀ ਹਰਿ ਪ੍ਰਭ ਤਿਨ ਮਿਲੇ, ਜਿਨ ਲਿਖਿਆ ਧੁਰ ਹਰਿ ਪ੍ਰੀਤ। ਜਨ ਨਾਨਕ ਨਾਮ ਧਿਆਇਆ, ਗੁਰ ਬਚਨ ਜਪਿਓ ਮਨ ਚੀਤ। ਮਹੱਲਾ ਚੌਥਾ। ਹਰਿ ਪ੍ਰਭ ਸੱਜਣ ਲੋੜ ਲਹੋ, ਭਾਗ ਵਸੇ ਵਡਭਾਗ। ਗੁਰ ਪੂਰੇ ਦੇਖਾਲਿਆ, ਨਾਨਕ ਹਰਿ ਲਿਵ ਲਾਗ। ਪਉੜੀ। ਧੰਨ ਧੰਨ ਸੁਹਾਵੀ ਸਫਲ ਘੜੀ, ਜਿਤੁ ਹਰਿ ਸੇਵਾ ਮਨਿ ਭਾਣੀ। ਹਰਿ ਕਥਾ ਸੁਣਾਵੋ ਮੇਰੇ ਗੁਰ ਸਿੱਖੋ, ਮੇਰੇ ਹਰਿ ਪ੍ਰਭ ਅਕਥ ਕਹਾਣੀ। ਕਿਉ ਪਾਈਐ ਕਿਉ ਦੇਖੀਐ ਮੇਰਾ ਹਰਿ ਪ੍ਰਭ ਸੁਘੜ ਸੁਜਾਣੀ। ਹਰਿ ਮੇਲ ਦਿਖਾਏ ਆਪ ਹਰਿ, ਗੁਰ ਬਚਨੀ ਨਾਮ ਸਮਾਣੀ। ਤਿਨ ਵਿਟਹੁ ਨਾਨਕ ਵਾਰਿਆ, ਜੋ ਜਪਦੇ ਹਰਿ ਨਿਰਬਾਣੀ। ਸ਼ਲੋਕ ਮਹੱਲਾ ਚੌਥਾ। ਹਰਿ ਪ੍ਰਭ ਰਤੇ ਲੋਇਣਾ, ਗਿਆਨ ਅੰਜਨ ਗੁਰ ਦੇ। ਮੈਂ ਪ੍ਰਭ ਸੱਜਣ ਪਾਇਆ, ਜਨ ਨਾਨਕ ਸਹਿਜ ਮਿਲੇ। ਮਹੱਲਾ ਚੌਥਾ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਏ। ਨਾਮ ਚਿਤਵੇ ਨਾਮੋ ਪੜੇ, ਨਾਮ ਰਹੇ ਲਿਵ ਲਾਏ। ਨਾਮ ਪਦਾਰਥ ਪਾਈਏ, ਚਿੰਤਾ ਗਈ ਬਿਲਾਏ। ਸਤਿਗੁਰ ਮਿਲੀਏ ਨਾਮ ਉਪਜੇ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਪਉੜੀ। ਤੁਧ ਆਪੇ ਜਗਤ ਉਪਾਈ ਕੈ, ਤੁਧ ਆਪੇ ਵਸਗਤ ਕੀਤਾ। ਇਕ ਮਨਮੁਖ ਕਰ ਹਰਾਇਨ, ਇਕਨਾ ਮੇਲ ਗੁਰੂ ਤਿਨਾ ਜੀਤਾ। ਹਰਿ ਉਤਮ ਹਰਿ ਪ੍ਰਭ ਨਾਮ ਹੈ, ਗੁਰ ਬਚਨ ਸੁਭਾਗੇ ਲੀਤਾ। ਦੁਖ ਦਾਲਦ ਸਭੋ ਲਹਿ ਗਿਆ, ਜਾਂ ਨਾਉ ਗੁਰੂ ਹਰਿ ਦੀਤਾ। ਸਭ ਸੇਵੋ ਮੋਹਿਨੋ ਮਨ ਮੋਹਨੋ ਜਗ ਮੋਹਨੋ, ਜਿਨ ਜਗਤ ਉਪਾਏ ਸਭੋ ਵਸ ਕੀਤਾ। ਸ਼ਲੋਕ ਮਹੱਲਾ ਚੌਥਾ। ਮਨ ਅੰਦਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਵਿਆਏ ਮਿਲ, ਸਤਿਗੁਰ ਸਾਧੂ ਸਾਜਨਾ। ਮਹੱਲਾ ਚੌਥਾ। ਮਨ ਤਨ ਤਾਮ ਸੁਗਾਰਬਾ, ਜਾਂ ਦੇਖਾ ਹਰਿ ਨੈਣੇ। ਨਾਨਕ ਸੋ ਪ੍ਰਭ ਮੈਂ ਮਿਲੇ, ਹਉ ਜੀਵਾ ਸਦ ਸੁਣੇ। ਪਉੜੀ। ਜਗਨਾਥ ਜਗਦੀਸਰ ਕਰਤੇ ਅਪਰੰਪਰ ਪੁਰਖ ਅਤੋਲ। ਹਰਿ ਨਾਮ ਧਿਆਵੋ ਮੇਰੇ ਗੁਰ ਸਿੱਖੋ, ਹਰਿ ਉਤਮ ਹਰਿ ਨਾਮ ਅਮੋਲ। ਜਿਨ ਧਿਆਇਆ ਹਿਰਦੇ ਦਿਨਸ ਰਾਤ, ਤੇ ਮਿਲੇ ਨਹੀਂ ਹਰਿ ਮਰੋਲ। ਵਡਭਾਗੀ ਸੰਗਤ ਮਿਲੇ ਗੁਰ, ਸਤਿਗੁਰ ਪੂਰਾ ਬੋਲ। ਸਭ ਧਿਆਵੋ ਹਰਿ ਨਰਾਇਣੋ ਨਾਰਾਇਣੋ, ਜਿਤ ਚੂਕੈ ਜਮ ਝਗੜ ਝਗੋਲ। ਸ਼ਲੋਕ ਮਹੱਲਾ ਚੌਥਾ। ਹਰਿ ਜਨ ਹਰਿ ਹਰਿ ਚਉਦਿਆ, ਸਰ ਸੰਧਿਆ ਗਵਾਰ। ਨਾਨਕ ਹਰਿ ਜਨ ਹਰਿ ਲਿਵ ਉਬਰੇ, ਜਿਨ ਸੰਧਿਆ ਤਿਸ ਫਿਰਿ ਮਾਰ। ਮਹੱਲਾ ਚੌਥਾ। ਅੱਖੀ ਪ੍ਰੇਮ ਕਸਾਈਆਂ, ਹਰਿ ਹਰਿ ਨਾਮ ਭਿਖੰਨ। ਜੇ ਕਰ ਦੂਜਾ ਦੇਖਦੇ, ਜਨ ਨਾਨਕ ਕੱਢ ਦੇ ਚੰਨ। ਪਉੜੀ। ਜਲ ਥਲ ਮਹੀਅਲ ਪੂਰਨੋ, ਅਪਰੰਪਰ ਸੋਈ। ਜੀਅ ਜੰਤ ਪ੍ਰਿਤਪਾਲਦਾ, ਜੋ ਕਰੇ ਸੋ ਹੋਈ। ਮਾਤ ਪਿਤਾ ਸੁਤ ਭਰਾਤ ਮੀਤ, ਤਿਸ ਬਿਨ ਨਹੀਂ ਕੋਈ। ਘਟ ਘਟ ਅੰਤਰ ਰਵ ਰਹਿਆ, ਜਪਿਓ ਜਨ ਕੋਈ। ਸਗਲ ਜਪੋ ਗੋਪਾਲ ਗੁਣ, ਪ੍ਰਗਟ ਸਭ ਲੋਈ।
ਸ਼ਲੋਕ ਮਹੱਲਾ ਚੌਥਾ। ਗੁਰਮੁਖ ਮਿਲੇ ਜੇ ਸੱਜਣਾ, ਹਰਿ ਪ੍ਰਭ ਪਾਇਆ ਰੰਗ। ਜਨ ਨਾਨਕ ਨਾਮ ਸਲਾਹੇ ਤੂੰ, ਲੁਡ ਲੁਡ ਦਰਗਹਿ ਵੰਜ। ਮਹੱਲਾ ਚੌਥਾ। ਹਰਿ ਤੂਹੇ ਦਾਤਾ ਸਭਸ ਦਾ, ਸਭ ਜੀਅ ਤੁਮਾਰੇ। ਸਭ ਤੁਧਨੋ ਅਰਾਧਦੇ, ਦਾਨ ਦੇਹਿ ਪਿਆਰੇ। ਹਰਿ ਦਾਤੇ ਦਾਤਾਰ ਹੱਥ, ਕੱਢਿਆ ਮੀਂਹ ਬੁੱਠਾ ਸੰਸਾਰੇ। ਅੰਨ ਜਮਿਆ ਖੇਤੀ ਭਾਉ ਕਰ, ਹਰਿ ਨਾਮ ਸੁਮਾਰੇ। ਜਨ ਨਾਨਕ ਮੰਗੇ ਦਾਨ ਪ੍ਰਭ, ਹਰਿ ਨਾਮ ਆਧਾਰੇ। ਪਉੜੀ। ਇੱਛਾ ਮਨ ਕੀ ਪੂਰੀਏ, ਜਪੀਏ ਸੁਖ ਸਾਗਰ। ਹਰਿ ਕੇ ਚਰਨ ਅਰਾਧੀਏ, ਗੁਰ ਸ਼ਬਦ ਰਤਨਾਗਰ। ਮਿਲ ਸਾਧੂ ਸੰਗ ਉਧਾਰ ਹੋਏ, ਫਾਟੇ ਜਮ ਕਾਗਰ। ਜਨਮ ਪਦਾਰਥ ਜੀਤੀਏ, ਜਪ ਹਰਿ ਬੈਰਾਗਰ। ਸਭ ਪਵੋ ਸਰਨ ਸਤਿਗੁਰੂ ਕੀ, ਬਿਨਸੇ ਦੁਖ ਦਾਗਰ। ਸ਼ਲੋਕ ਮਹੱਲਾ ਚੌਥਾ। ਹਉ ਢੂੰਢੇਂਦੀ ਸੱਜਣਾ, ਸੱਜਣ ਮੈਂਡੇ ਨਾਲ। ਜਨ ਨਾਨਕ ਅਲਖ ਨ ਲਖੀਏ, ਗੁਰਮੁਖ ਦੇਹ ਦਿਖਾਲ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸੱਚੇ, ਤਿਸ ਬਿਨ ਰਹਿਣ ਨ ਜਾਈ। ਸਤਿਗੁਰ ਮਿਲੇ ਤਾਂ ਪੂਰਾ ਪਾਈਏ, ਹਰਿ ਰਸ ਰਸਨ ਰਸਾਈ। ਪਉੜੀ। ਕੋਈ ਗਾਵੇ ਕੋ ਸੁਣੇ ਕੋ ਉਚਰ ਸੁਨਾਵੇ, ਜਨਮ ਜਨਮ ਕੀ ਮਲ ਉਤਰੇ ਮਨ ਚਿੰਦਿਆ ਪਾਵੇ। ਆਵਣ ਜਾਣਾ ਮੇਟੀਏ ਹਰਿ ਕੇ ਗੁਣ ਗਾਵੇ। ਆਪ ਤਰੇ ਸੰਗ ਤਰਾਏ ਸਭ ਕੁਟੰਬ ਤਰਾਵੇ। ਜਨ ਨਾਨਕ ਤਿਸ ਬਲਿਹਾਰਣੇ, ਜੋ ਮੇਰੇ ਹਰਿ ਪ੍ਰਭ ਪਾਵੇ। ਸੁੱਧ। ਰਾਗ ਕਾਨੜਾ, ਬਾਣੀ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਐਸੋ ਰਾਮ ਰਾਏ ਅੰਤਰਜਾਮੀ, ਜੈਸੇ ਦਰਪਨ ਮਾਹਿ ਬਦਨ ਪਰਵਾਨੀ। ਰਹਾਉ। ਬਸੇ ਘਟਾ ਘਟ ਲੀਪ ਨ ਛੀਪੇ, ਬੰਧਨ ਮੁਕਤਾ ਜਾਤ ਨ ਦੀਸੇ। ਪਾਣੀ ਮਾਹਿ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।